ਇਹ ਜਨਾਬ ਮੈਂ ਵੇਰ ਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉਥੋਂ ਵਾਪਸ ਆ ਰਿਹਾ ਤੇ ਪਖਰਪੋਰਾ ਜਿਹੜਾ ਪੋਲਿਆ ਉਹਦੇ ਉੱਤੇ ਡੋਰ ਫਿਰ ਗਈ ਕਿ ਮੈਂ ਆਪਣੀ ਮਿੱਸੀ ਨੂੰ ਗਿਆ ਮੇਰੇ ਡੋਰ ਫਿਰ ਗਈ ਤੇ ਮੈਂ ਤਾਂ ਨੂੰ ਹੱਥ ਮਾਰਿਆ ਇਹਨੇ ਮਾਰਿਆ ਤੇ ਇਹਦੇ ਵੀ ਹੱਥ ਤੇ ਸੱਟ ਲੱਗ ਗਈ ਤੇ ਇਹ ਜਦੋਂ ਮੈਂ ਮੋਟਰ ਤੇ ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਿਹਾ ਮੋਟਰਸਾਈਕਲ ਡਿੱਗਾ ਨਹੀਂ ਤੇ ਮੋਟਰਸਾਈਕਲ ਡਿੱਗ ਪੈਂਦਾ ਤੇ ਸੱਟਾਂ ਸਾਡੇ ਬਹੁਤ ਲੱਗਣੀਆਂ ਸੀ ਤੇ ਉਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਪੁੰਜੇ ਉਤਰਿਆ ਤੇ ਮੇਰਾ ਖੂਨ ਬੜਾ ਵਗਦਾ ਇਹ ਰੋਈ ਹੈ ਕਿ ਖੂਨ ਬੜਾ ਵਗ ਰਿਹਾ ਫਿਰ ਇਹਨਾਂ ਨੂੰ ਰਮਾਲ ਕੱਢ ਕੇ ਮੇਰੇ ਪੱਗ ਲਾ ਕੇ ਪੱਟੀ ਕੀਤੀ ਉੱਤੇ ਸ਼ੌਲ ਬੱਦਾਂ ਚੁੰਨੀ ਬੰਦੀ ਰਮਾਲ ਬੱਦਾਂ ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ ਉਹ ਜੀਵ ਤੇ ਗਿਆਨ ਰਹੀ ਉਹਨਾਂ ਨੇ ਸਾਨੂੰ ਪਾ ਕੇ ਕਿ ਹਸਲ ਪਹਚਾਇਆ ਉੱਥੇ ਸਾਡਾ ਉਹਨਾਂ ਨੇ ਟ੍ਰੀਟਮੈਂਟ ਕਰਾਇਆ ਇਹ ਦੇਖਦੀ ਨਹੀਂ ਜਨਾਬ ਮੈਨੂੰ ਤਾਂ ਦਿਸੀ ਨਹੀਂ ਨਾ ਡੋਰ ਰੋ ਨਹੀਂ ਲੱਭੀ ਇਹ ਦੇਖਦੀ ਨਹੀਂ ਕੀ ਪਤਾ ਨਹੀਂ ਕਿਹੜੇ ਵੇ ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਉਹ ਤਾਂ ਦੇਖਣੋਂ ਹੀ हट ਗਿਆ ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਘੜੀ ਆ ਗਿਆ ਨਾ ਤੇ ਮੈਨੂੰ ਦਿਖਿਆ ਹੀ ਨਹੀਂ ਤੇ ਉਹ ਇਹ ਤੇ ਰੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿੱਗਣੋਂ ਬਚ ਗਿਆ ਤੇ ਸੱਟੋਂ ਮਤਲਬ ਹੋਰ ਨਹੀਂ ਸੱਟ ਲੱਗੀ ਨਹੀਂ ਤੇ ਲੱਤਾਂ ਨੂੰ ਤਾਂ ਸਭ ਟੁੱਟ ਜਾਣੀਆਂ ਇਹ ਰੋ ਲਾਉਣੀ ਚਾਹੀਦੀ ਇਹ ਸਰਕਾਰ ਸਭ ਕੁਝ ਕਰ ਸਕਦੀ ਲਾਉਣੀ ਚਾਹੀ ਤੇ ਕਰ ਸਕਦੀ ਹੈ ਪਰ ਲਾਉਂਦੀ ਨਹੀਂਗੀ ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹ ਇਹਨੂੰ ਖਤਮ ਕੀਤਾ ਜਾਏ ਮੇਰੇ ਬਾਈਟ ਅੰਗੇ ਲੱਗਿਆ ਜੀ ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਸੰਤੋਸ਼ ਇਹਨਾਂ ਦਾ ਨਾਮ ਹੈ ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ ਤੇ ਇਹਨੇ ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦੇ ਤਾਂ ਨੂੰ ਹੱਥ ਕੀਤਾ ਇਹਦੇ ਹੱਥ ਤੇ ਮਤਲਬ ਉਹ ਡੋਰ ਡੋਰ ਫਿਰ ਗਈ ਇੱਕ ਭਰਾਗੇ ਬੜਾ ਰੋਂਡਾ ਬੈ ਮੈਂ ਕਿਹਾ ਕੀ ਹੋਇਆ ਲਹੂ ਬੜਾ ਵਗਣ ਡਿਆ ਮੈਂ ਕਿਹਾ ਕੋਈ ਗੱਲ ਨਹੀਂ ਤੂੰ ਪੱਟੀ ਬੰਨ੍ਹ ਦੇ ਆਪੇ ਠੀਕ ਹੋ ਜਾ ਕੋਈ ਗੱਲ ਨਹੀਂ ਸਖਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ ਸਰਕਾਰ ਸਭ ਕੁਝ ਕਰ ਸਕਦੀ ਹੈ ਬੰਦ ਕਰਾ ਸਕਦੀ ਹੈ ਪਰ ਜੇ ਕਰਨਾ ਚਾਹੁੰਦੇ ਜੋ ਜਨਾਬ ਹੈ ਮੇਰੇ ਇੱਧਰ ਆ ਸੁਣ ਹੋ ਗਿਆ ਜਿਹੜਾ ਮਤਲਬ ਸ਼ੁੱਕਰਵਾਰ ਦੀ ਗੱਲ ਆ ਮੇਰਾ ਸੋਨਿਆ ਮੈਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਵਜਦਾ ਕੀ ਹੈ ਜਿੱਦਾਂ ਪੱਥਰ ਪਿਆ ਇਦਾਂ ਸਿਰ ਅੱਖ ਮੈਂ ਜਿੱਦਾਂ ਇੱਥੋਂ ਘੁੱਟਦਾ ਵਾਂ ਤੇ ਇਹ ਤਾਂ ਨੂੰ ਮੇਰੇ ਐਉਂ ਜਿੱਦਾਂ ਵਾਲ ਪੁੱਟੇ ਜਾਂਦੇ ਆ ਇਹ ਕੋਈ ਮਸਲ-ਮਸਲ ਸਾਹ ਮੇਰੇ ਵੱਡੇ ਗਿਆ ਮੈਂ ਹੁਣ ਅੱਖਾਂ ਦਾ ਵੀ ਮਤਲਬ ਐਮ ਆਰ ਕਰਾਉਂਗਾ ਤੇ ਫਿਰ ਮੈਨੂੰ ਪਤਾ ਲੱਗੂ ਕੀ ਗੱਲ ਆ ਇਹ ਚੈਨਾ ਡੋਰ ਫਿਰਿਆ ਜੀ ਚੈਨਾ ਡੋਰ ਪਾਖਰ ਪੁੱਦੇ ਤੋਂ نیچے ਉਤਰਨ ਦੇ ਸੀਗੇ ਕੋਲ ਤੋਂ ਤੇ ਉਥੋਂ ਇਹਨਾਂ ਨੇ ਕਿਹਾ ਕਿ ਸੰਤੋਸ਼ ਮੇਰੇ ਡੋਰ ਵੱਜ ਗਈ ਹੈ ਤੇ ਮੈਂ ਜੀ ਭਿਆਨੇ ਮੈਂ ਤਾਂ ਨੂੰ ਕੀਤੀ ਐ ਕਰਕੇ ਤਿੰ ਉਹ ਫਿਰ ਮੇਰੇ ਮੇਰੇ ਹੀ ਫਿਰ ਗਈ ਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਕਿ ਇਹਦੇ ਵੀ ਡੁਗਰ ਫਿਰ ਗਈ ਹੈ ਮੈਂ ਇਹਨਾਂ ਦੀ ਪੱਟੇ ਹੀ ਕਰੀ ਜਾਂਦੀ ਹਾਂ ਤੇ ਉਹ ਖੂਨ ਵੰਦੇ ਨਹੀਂ ਹੁੰਦਾ ਬਹੁਤ ਵਗਦਾ ਸੀ ਜਿਵੇਂ ਬਾਲਟੀ ਨਾਲ ਪਾਣੀ ਸੁੱਟੇ ਦਾ ਉੱਤੇ ਇਦਾਂ ਖੂਨ ਵਗਦਾ ਸੀ ਉੱਥੇ ਬਹੁਤ ਜ਼ਿਆਦਾ ਡਾਕਟਰ ਦੇ ਖੜਿਆ ਤੁਸੀਂ ਹਾਂਜੀ ਫਿਰ ਡਾਕਟਰ ਦੇ ਖੜਿਆ ਫਿਰ ਜੀਪ 'ਚ ਪਾ ਕੇ ਉਹਨਾਂ ਖੜਿਆ ਨਿਹੰਗ ਸਾਹਿਬ ਕੋਈ ਆਏ ਸੀਗੇ ਤੇ ਉਹਨਾਂ ਖੜਿਆ ਤੇ ਫਿਰ ਉੱਥੇ ਟਰੀਟਮੈਂਟ ਇਹਨਾਂ ਨੇ ਕੀਤੀ ਤੇ ਬਾਅਦ ਵਿੱਚ ਮੇਰੇ ਪੱਟੇ ਕੀਤੀ ਪਹਿਲਾਂ ਇਹਨਾਂ ਦੇ ਟਾਂਕੇ ਲਾਏ ਫਿਰ ਬਾਅਦ ਵਿੱਚ ਮੇਰੇ ਟਾਂਕੇ ਲਾਏ ਉਹਨਾਂ ਵਾਲੇ ਨੂੰ ਕਹਿੰਦੇ ਆਂ ਕਿ ਜਿਹੜੇ ਵੇਚਦੇ ਉਹਨਾਂ ਨੂੰ ਫੜਾ ਤੇ ਚੈਨਾ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਐ ਇਹ ਬਹੁਤ ਨੁਕਸਾਨ ਕਰਦੀ ਐ ਲੋਕਾਂ ਦਾ ਜੀਵ ਲੋਕਾਂ ਦੇ ਖਤਮ ਹੋ ਜਾਂਦੇ ਨੇ ਪਰ ਡੋਰ ਫੇਰ ਵੀ ਨਹੀਂ ਖਤਮ ਹੁੰਦੇ ਬੱਡ ਦੇ ਪਤਾ ਸੀ ਉਦੋਂ ਤੇ ਬੱਡ ਤੇ ਬੈਠੇ ਆ ਕੋਈ ਕੰਮ ਨਹੀਂ ਕੋਈ ਕਾਰ ਨਹੀਂ ਰਮਾਨ ਕਰਕੇ ਬੈਠੇ ਰਹਿੰਦੇ ਰਜਾਈ ਵਿੱਚ ਕੀ ਕਰਨਾ ਐ ਕੰਮਕਾਰ ਵਾਲੇ ਹੀ ਬੰਦੇ ਆ ਤੇ ਪਰ ਅਸੀਂ ਹੁਣ ਰਜਾਈ 'ਚ ਪੈ ਗਏ ਆ ਸਰਕਾਰ ਨੂੰ ਹੀ ਕਹਿਣਾ ਚਾਹੁੰਦੇ ਆ ਵੀ ਇਹ ਜੱਡੀ ਚੈਨਾ ਡੋਰੇ ਖਤਮ ਹੋਣੀ ਚਾਹੀਦੀ ਐ ਇਹ ਜਿਹੜਾ ਇਹਦਾ ਜੜੋਂ ਜੜੋਂ ਫਟੋਏ ਨੂੰ ਇਹ ਲੋਕਾਂ ਦੀ ਜਾਨਾਂ ਲੈਂਦੀ ਐ ਇਹਨੂੰ ਕਿਉਂ ਨਹੀਂ ਰੋਕ ਸੰਭਲਉਂਦੇ